ਨਹੀਂ, ਧੁੱਪੇ ਬੈਠੇ ਆ, ਧੁੱਪੇ ਬੱਚਾ ਫੋਨ ਵੇਖਣ ਡਿਆ। ਧੁੱਪ ਹੀਟ ਪੈ ਗਈ, ਉਦਾਂ ਹੀ ਫੋਨ ਹੀਟ ਹੋ ਗਿਆ। ਧੁੱਪੇ ਹੀ ਆ, ਦੋਨੇ ਚੀਜ਼ਾਂ ਹੋ ਗਈਆਂ। ਫਟਣਾ ਫਟਣਾ।
ਠੀਕ ਹੈ ਜੀ, ਹਾਂ।
ਹਾਂਜੀ।
ਉਹ ਟਿੱਕੇ ਵਾਲਾ ਬੰਦਾ ਨਾ?
ਹਾਂਜੀ ਹਾਂਜੀ, ਪ੍ਰੈਸਰ ਕੋਲ ਤੁਸੀਂ ਪ੍ਰੈਸਰ ਕੋਲ।
ਕਿਹੜੀ ਕੰਪਨੀ ਦਾ ਸੀ ਇਹ?
ਹੈਲੋ।
ਤੈਨੂੰ ਇੱਧਰ ਇੱਕ ਸੌ ਪੜਾ।
ਹੈਲੋ।
ਆਪਣੇ ਤੁਸੀਂ ਪਤਾ ਕੀ ਕਰੋ, ਸਿੱਧੀ ਆ ਜਾਓ, ਸਿੱਧੀ।
ਦੱਸੋ ਪਰਚੀ ਦੱਸੋ।
ਇਹ ਇਹਨਾਂ ਦੀ ਪਹਿਲੀ ਹੈ।
ਇਹ ਅੱਜ ਦੀ ਆ।
ਹਾਂ, ਇਹ ਅੱਜ ਦੀ, ਇਹ ਪਹਿਲੀ ਹੈ।
ਇਹ ਵੱਖਰੀਆਂ ਰੱਖ ਨਾ।
ਇਹ ਫਿਰ ਇਹ ਤੋਂ ਦੇਖ ਕੇ ਦੇਣਗੇ।
ਉਹ ਲਿਖ ਕੇ ਤਾਂ ਇੰਜੈਕਸ਼ਨ ਬਸ ਫਿਰ ਲਗਵਾਓ ਇਹਨੂੰ, ਇਹਦੇ ਨਾਲ ਹੀ ਫਰਕ ਪੈਣਾ।
ਲੱਗਿਆ ਨੀ ਗਾ ਨਾ, ਅਜੇ ਨਹੀਂ ਲੱਗਿਆ। ਪਹਿਲੇ ਇਹ ਲਵਾਈ, ਉਹ ਰਹਿ ਗਿਆ।
ਹਾਂਜੀ। ਉਹ ਵੀ ਚੱਲੂਗਾ, ਇਹ ਵੀ ਨਾਲ ਲੱਗ।
ਇਹ ਵੀ ਨਾਲ ਹੀ ਲੱਗ ਜਾਣਾ। ਨਹੀਂ, ਤੂੰ ਆਪਣਾ
ਨਹੀਂ, ਉਹ ਕਹਿੰਦੇ ਨੇ ਰਾਤ ਨੂੰ ਮਾਂ ਦਾ ਫਿਰ ਦੋ ਤਿੰਨ ਟਰਾਲੀਆਂ।
ਸ਼ੰਮੀ ਕੁਮਾਰ ਹੈ ਜੀ। ਹਾਂਜੀ, ਉਹ ਕੋਈ ਗੱਲ ਨਹੀਂ ਭਾਜੀ। ਬੱਚੇ ਫੋਨ ਚਲਾਉਂਦੇ ਪਏ ਸੀ ਬਾਹਰ ਵਿਹੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ।
ਕਿਹੜੀ ਕੰਪਨੀ?
ਵੀਵੋ ਕੰਪਨੀ ਦਾ ਫੋਨ ਹੀ ਭਾਜੀ।
ਨੁਕਸਾਨ ਕੀ ਹੋਇਆ ਬੱਚੇ ਦਾ?
ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈਆਂ। ਹਾਂਜੀ, ਲੱਤਾਂ ਸੜ ਗਈਆਂ ਜੀ।
ਕੀ ਨਾਮ ਬੱਚੇ ਦਾ, ਕਿੰਨੇ ਸਾਲ ਦੇ ਬੱਚੇ?
ਗੁੜੀਆ ਤਿੰਨ ਸਾਲ ਦੀ ਹੈ ਜੀ, ਦਿਵਿਆ ਨਾਂ ਇਹਦਾ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਹਰਦੋ ਬਥਵਾਲੇ ਭਾਜੀ।
ਤੇ ਕਿੰਨੇ ਵਜੇ ਦੀ ਘਟਨਾ ਸੀ?
ਇਹ ਘਟਨਾ ਜੀ ਸਾਢੇ ਕੁ ਬਾਰਾਂ ਵਜੇ ਦੀ।
ਹਾਂਜੀ।
ਠੀਕ ਹੈ ਬੱਚੀ?
ਹਾਂਜੀ, ਬੱਚੀ ਠੀਕ ਆ, ਬਾਕੀ ਦਾ- ਡਾਕਟਰ ਸਾਹਿਬ ਕਹਿੰਦੇ ਠੀਕ ਹੈ, ਟ੍ਰੀਟਮੈਂਟ ਕਰਨਗੇ, ਸਹੀ ਹੋ ਜਾਏਗਾ।
ਡਾਕਟਰ ਸਾਹਿਬ ਕੀ ਕਹਿੰਦੇ? ਹਾਂਜੀ, ਕੀ ਨਾਮ ਆਪਣਾ?
ਆਸ਼ਾ ਜੀ।
ਕੀ ਗੱਲ ਹੋਈ?
ਇਹ ਨਾ ਬੇ- ਬੇਟੀ ਲੈ ਕੇ ਨਾ ਬਾਹਰ ਬੈਠੀ ਸੀ, ਫੋਨ ਵੇਖਣ ਡਈ ਸੀ ਤੇ ਉਹ ਨਾ ਫੋਨ ਪਾੜ ਗਿਆ, ਅੱਗ ਲੱਗ ਗਈ। ਉਹ ਨਾ ਮੰਜਾ ਵੀ ਸੜ ਗਿਆ, ਧੂੰਆਂ ਹੀ ਧੂੰਆਂ ਘਰ ਵਿੱਚ ਹੋ ਗਿਆ, ਬਿਸਤਰੇ ਵੀ ਸੜ ਗਏ ਨਾਲ ਹੀ, ਤੇ ਗੁੜੀਆ ਦੇ ਮਤਲਬ ਪਿਆ ਪੱਟਾਂ ਤੇ ਗੋਡਿਆਂ ਤੋਂ ਤਾਂ ਤਾਂ ਸਾਰੀ ਵੀ ਸੜ ਗਈ ਹੈ।
ਫੋਨ ਚਾਰਜਿੰਗ ਤੇ ਲੱਗਾ ਹੋਇਆ?
ਨਹੀਂ ਜੀ।
ਅੱਛਾ, ਏਦਾਂ ਹੀ ਫੜੋ।
ਏਦਾਂ ਹੀ ਧੁੱਪ 'ਚ ਬੈਠੀ ਸੀ ਲੈ ਕੇ।
ਪੁਰਾਣਾ ਫੋਨ ਲਿਆ ਕਿ ਨਵਾਂ ਲਿਆ ਸੀ?
ਹਾਂਜੀ।
ਕੀ ਨਾਂ ਜੀ?
ਸੁਨੀਲ ਜੀ।
ਇਹ ਕਿੱਥੋਂ ਦਾ ਬੱਚਾ ਜਿਹਨਾਂ ਨਾਲ ਘਟਨਾ ਹੋਈ ਸਾਰੀ?
ਬੱਚਾ ਹਰਦੋ ਬਥਵਾਲੇ ਦਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਤਿੰਨ ਸਾਲ ਹੈ ਜੀ।
ਕੀ ਘਟਨਾ ਹੋਈ ਤੇ?
ਘਟਨਾ ਜੀ, ਮੋਬਾਇਲ ਫੋਨ ਚਲਾਉਂਦੀ ਪਈ ਸੀ ਤੇ ਉਹ ਬਲਾਸਟ ਹੋ ਗਿਆ।
ਕਦੋਂ ਕੁ ਦੀ ਘਟਨਾ ਹੈ?
ਇਹ ਸਵੇਰ ਦੀ ਗੱਲ, ਸਾਢੇ ਦਸ ਦੀ।
ਸਵੇਰ ਸਾਢੇ ਕੁ ਦਸ, ਸਾਢੇ ਕੁ।
ਫੋਨ ਕਿਹੜਾ ਸੀ?
ਫੋਨ ਵੀਵੋ ਦਾ ਫੋਨ ਹੈ।
ਵੀਵੋ ਦਾ ਫੋਨ।
ਹਾਂਜੀ।
ਫਿਰ ਕਿਵੇਂ ਇਹਨੂੰ ਇਸ ਹਸਪਤਾਲ ਕਿਵੇਂ ਲਿਆਂਦਾ ਗਿਆ?
ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਇਹਨੂੰ।
ਮੋਟਰਸਾਈਕਲ ਕੀ ਕੰਡੀਸ਼ਨ ਹੈ ਬੱਚੇ ਦੀ ਹੁਣ?
ਹਾਂਜੀ। ਬਹੁਤ ਜ਼ਿਆਦਾ ਮਤਲਬ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਲਿਆਂਦਾ ਬੱਚੇ ਨੂੰ।
ਉਹਨਾਂ ਦੇ ਨਾ ਗੋਡਿਆਂ ਤੋਂ ਧਰ ਕੇ ਪੱਟਾਂ ਤੱਕ ਨਾ ਬਾਥਰੂਮ ਪੋਟੀ ਵਾਲਾ ਥਾਂ ਸਾਰਾ ਹੀ ਸੜ ਗਿਆ।
ਕੀ ਕਹਿਣਾ ਡਾਕਟਰ ਦਾ?
ਡਾਕਟਰ ਇਲਾਜ ਕਰਦੇ ਪਏ ਆ ਜੀ।
ਇਲਾਜ ਕਰਦੇ।
ਹਾਂਜੀ।
ਹਾਂਜੀ, ਇਲਾਜ ਕਰ।
ਕਦੋਂ ਕੁ ਦਾ ਲਿਆਂਦਾ ਗਿਆ ਇਹਨੂੰ ਹਸਪਤਾਲ?
ਇਹਨਾਂ ਨੂੰ ਸਵੇਰੇ ਸਾਢੇ ਕੁ ਗਿਆਰਾਂ ਵਜੇ ਤੱਕ ਲਿਆਂਦਾ। ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ।
ਭਤੀਜੀ ਹੈ।
ਹਾਂਜੀ।
ਫੋਨ ਪਹਿਲਾਂ ਵੀ ਚਲਾਉਂਦੇ ਰਹੇ ਜਾਂ ਤੇ ਇਹ ਇਹ ਘਟਨਾ ਹੋ ਗਈ ਯਕਦਮ?
ਹਾਂਜੀ ਹਾਂਜੀ, ਪਹਿਲਾਂ ਵੀ ਚਲਾਉਂਦੇ ਰਹੇ। ਹਾਂਜੀ।
ਸਾਡੇ ਕੋਲ ਇੱਕ ਦੋ ਸਾਲ ਦੀ ਅਹ, ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ, ਉਹਦੇ ਮੋਬਾਈਲ ਦੀ ਬੈਟਰੀ ਫਟ ਗਈ। ਉਹਦੇ ਨਾਲ ਉਹਦਾ ਅਹ, ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ ਟਵੰਟੀ ਫੋਰ ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਅਹ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ ਹੈ।
ਸਰ, ਮੋਬਾਈਲ ਫਟਣ ਨਾਲ ਹੀ ਹੋਇਆ ਸੀ?
ਹਾਂਜੀ ਹਾਂਜੀ, ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ।
ਵੈਸੇ ਕੰਡੀਸ਼ਨ ਠੀਕ?
ਹੁਣ ਪੇਸ਼ੈਂਟ ਸਟੇਬਲ ਹੈਗੀ।
ਓਕੇ।